ਜੇਕਰ ਤੁਸੀਂ ਵੀ ਆ ਰਹੇ ਹੋ ਲੁਧਿਆਣੇ ਤੋਂ ਜਗਰਾਉਂ ਪੁਲ ਵੱਲ, ਤਾਂ ਥੱਲੇ ਦੀ ਆਉਣਾ ਸੋਚ ਸਮਝ ਕੇ, ਕਿਉਂਕਿ ਸੜਕਾਂ ਵਿੱਚ ਟੋਏ ਨਹੀਂ, ਟੋਇਆਂ ਵਿੱਚ ਸੜਕ ਹੀ ਲੱਗ ਰਹੀ ਹੈ। ਹਾਂਜੀ, ਬਿਲਕੁਲ ਠੀਕ ਸੁਣਿਆ ਤੁਸੀਂ। ਜਗਰਾਉਂ ਪੁਲ ਤੋਂ ਜਲੰਧਰ ਬਾਈਪਾਸ ਆ ਜਾਓ ਜਾਂ ਫਿਰ ਜਲੰਧਰ ਬਾਈਪਾਸ ਤੋਂ ਚਲੇ ਜਾਓ ਘੰਟਾ ਘਰ। ਇਹ ਜਿਹੜਾ ਵਿੱਚ ਵਾਲਾ ਰੋਡ ਹੈ, ਜਿਸ ਦੇ ਉੱਪਰ ਸਾਰਾ ਦਿਨ ਬੈਟਰੀ ਵਾਲੇ auto, two wheeler, four wheeler ਗੱਡੀਆਂ ਦੀ ਆਵਾਜਾਈ ਜਿਹੜੀ ਕਿ ਕਾਫੀ ਲੱਗੀ ਹੋਈ ਹੈ, ਪਰ ਜਿਹੜੇ ਰੋਡ ਦੇ ਹਾਲਾਤ ਨੇ ਉਹ ਬਿਲਕੁਲ ਤੁਹਾਡੇ ਸਾਹਮਣੇ ਨੇ। ਹਾਦਸਾ ਕਿਸੇ ਵੀ ਟਾਈਮ ਵਾਪਰ ਸਕਦਾ ਹੈ। ਸਾਡਾ ਕੰਮ ਹੈ ਖਬਰ ਨਸ਼ਰ ਕਰਨਾ, ਕਿਉਂਕਿ ਜਿੱਥੇ ਵੀ ਪੱਤਰਕਾਰ ਦੀ ਨਜ਼ਰ ਜਾਂਦੀ ਹੈ, ਉੱਥੇ ਹਰ ਕਿਸੇ ਦੀ ਨਜ਼ਰ ਨਹੀਂ ਜਾਂਦੀ। ਅਪੀਲ ਕਰਾਂਗੇ, ਅਗਰ ਇਹ ਰੋਡ ਨਵਾਂ ਨਹੀਂ ਬਣ ਸਕਦਾ ਤਾਂ ਪੈਚ ਵਰਕ ਜ਼ਰੂਰ ਕਰਵਾ ਦਿੱਤੀ ਜਾਵੇ। ਸੋ ਇਸੇ ਤਰ੍ਹਾਂ ਦੀਆਂ ਹੋਰ ਅਪਡੇਟ ਜਾਣਨ ਲਈ ਬਣੇ ਰਹੋ Dainik Punjab Samachar ਦੇ ਨਾਲ।